ਲਓ ਵੀ ਬਿਲਕੁਲ ਅੱਠ ਘੋੜੀਆਂ ਚੋਂ ਚਾਰ ਘੋੜੀਆਂ ਵਿਕਾਊ ਆ ਤੇ ਇੱਕ ਘੋੜੀ ਤੇ ਆਫਰ ਆ। ਜਿਹੜੀ ਆਹ ਘੋੜੀ ਖੜੀ ਆ, ਇਹਦੇ ਤੇ ਆਫਰ ਆ ਤੇ ਰੇਟ ਜਮਾ ਮਲਾਈ ਐ ਜਮਾ, ਬਸ ਕੜਾਨੇ ਵਾਲਾ ਰੇਟ ਆ ਵੀ ਇੱਕ ਹੱਥ ਦੇ ਇੱਕ ਹੱਥ ਲੈ, ਉਹਨੂੰ ਘਾਟ ਵਾਧ ਕਰਨ ਦੀ ਲੋੜ ਨਹੀਂ ਪੈਣੀ, ਇਹੋ ਜਿਹੇ ਰੇਟ ਆ। ਤੇ ਸਵਾਗਤ ਆ ਬਾਈ ਸਰ ਨੂੰ ਪਹਿਲਾਂ ਤਾਂ ਆਪਣੇ ਚੈਨਲ ਤੇ।
ਤੁਹਾਡਾ ਵੀ ਅੰਮ੍ਰਿਤ ਜੀ ਆਇਆਂ ਨੂੰ।
ਹੂੰ ਤੇ ਸਰ ਨੂੰ ਪਹਿਲਾਂ ਫਿਰ ਆਫਰ ਵਾਲੀ ਦੀ ਗੱਲ ਹੀ ਕਰਨ ਲੱਗੇ।
ਹਾਂਜੀ, ਆਫਰ ਵਾਲੀ
ਇਸੇ ਨੂੰ ਚੱਲੂ ਪਹਿਲਾਂ ਤਾਂ।
ਹੂੰ ਠੀਕ ਆ ਬਾਈ।
ਇਹ ਬਾਈ ਦੋ ਦੰਦ ਦਾ ਮੂੰਹ ਬਸ਼ੇਰੀ। ਹਾਂਜੀ, ਤੇ ਹਾਈਟ ਹੋਊਗੀ ਇਹਦੀ ਉਨਾਹਠ ਇੰਚੀ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਭੌਰੀਆਂ ਭੂਰੀਆਂ ਦੀ ਬਿਲਕੁਲ ਸਾਫ ਹੈ, ਗਰੰਟੀ ਹੈ।
ਹੂੰ ਭੌਰੀਆਂ ਦੀ ਓਕੇ ਆ, ਨਾ ਨਾਟ ਨਾਟ ਇੰਚ ਹਾਈਟ ਆ, ਦੋ ਦੰਦ ਆ ਤੇ ਸਵਾਰੀ ਵਧੀਆ, ਵੱਡੀ ਛੋਟੀ ਚਾਲ ਹੈਗੀ ਆ।
ਉਨਾਹਠ ਇੰਚ ਹਾਈਟ ਹੈ, ਦੋ ਦੰਦ ਦਾ ਮੂੰਹ। ਹਾਂਜੀ, ਤੇ ਸਵਾਰੀ ਸੂਰੀ ਦੀ ਪਾਸ ਹੈ। ਮੈਂ ਨਾ ਜਮਾਂ ਜੀ ਵਧੀਆ ਸੀਲ ਸਾਊ ਆ, ਨਵੇਂ ਬੰਦੇ ਤੇ ਰੱਖਣ ਵਾਲੀ ਹੈ।
ਹੂੰ ਠੀਕ ਆ, ਤੁਰਦੀ ਪੂਰਾ ਘੰਟਾ ਚਾਲ ਚੂਲ।
ਹਾਂ, ਤੁਰਦੀ ਪੂਰਾ ਘੈਂਟ ਹੈ ਜੀ। ਬਾਕੀ ਤੋਰਾ ਤਾਰਾ ਬਹੁਤ ਚੰਗਾ, ਸੁਨੱਖੀ ਬਹੁਤ ਹੈ, ਦੋ ਦੰਦ ਹੈ।
ਹੂੰ ਹੂੰ ਤੇ ਕੰਨਾਂ ਕੁੰਨਾਂ ਦੀ ਬਾਈ ਆਏ ਜਮਾ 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 ਕਰੀਮ ਹਨਾ।
ਕੰਨਾਂ ਕੁੰਨਾਂ ਦੀ ਤਾਂ ਦੇਖ ਲਾ ਅੰਬਰ ਤੇਰੇ ਸਾਹਮਣੇ ਦਿਲ ਹੀ ਬਣਾਉਂਦੇ ਜਮਾ ਜਮਾ। ਮੈਂ ਨਾ ਕਾਹਨੂੰ ਗੱਲਾਂ ਕਰਦਾ।
ਤੇ ਬਾਕੀ ਖੜਨੀ ਖੁੜਨੀ ਵੀ ਬੜੀ ਦੋਸਤੋ, ਮਹਾ ਸਿਰਾ ਜਮਾ।
ਹਾਂ, ਬਹੁਤ ਚੰਗੀ ਹੈ ਬਾਈ। ਹਾਂ, ਬੱਚੇ ਵੀ ਹੈ ਵੀ ਨੁਗਰੇ ਘੋੜੇ ਦੀ, ਆਪਣੇ ਵਾਲੇ ਦੀ ਇਹ ਪਹਿਲੋਂ ਪਹਿਲ ਛੱਡਿਆ ਕਿਸੇ ਘੋੜੇ ਤੇ, ਮਾਰਵਾੜੀ ਤੇ।
ਤੇ ਠੀਕ ਠੀਕ ਆ ਬਾਈ।
ਹਾਂ, ਉਹਦੀ ਹੈ ਇਹ।
ਹੂੰ ਠੀਕ ਹੈ, ਮਾਰਵਾੜੀ ਤੇ ਛੱਡਿਆ ਸੀਗਾ।
ਹਾਂਜੀ, ਹਾਂ, ਉਹ ਤੋਂ ਦਿੱਤੀ ਸੀਗੀ, ਘੋੜੀ ਬਹੁਤ ਚੰਗੀ ਸੀ।
ਹੂੰ ਠੀਕ ਹੈ ਬਾਈ। ਤੇ ਆਫਰ ਦੱਸ ਹੁਣ ਇਹਦੇ ਤੇ ਆਫਰ ਕੀ ਆ?
ਹਾਂਜੀ, ਆਫਰ ਅੰਮ੍ਰਿਤ ਘੋੜੀ ਤਾਂ ਸੱਤਰ ਹਜ਼ਾਰ ਦੀ ਹੈ।
ਖੜ ਜਾ ਖੜ ਜਾ, ਭੱਜਣਾ ਪੁੱਤ ਭੱਜਣਾ। ਹੂੰ
ਆਪਾਂ ਜੇ ਕੋਈ ਵੀ ਆਉਂਦਾ ਤੁਹਾਡੀ ਵੀਡੀਓ ਵੇਖ ਕੇ ਤੇ ਬਾਹਠ ਹਜ਼ਾਰ ਦੀ ਬਸ਼ੇਰੀ ਦੇ ਦਿਆਂਗੇ ਉਹਨੂੰ, ਬਸ ਯੈਸ ਜਾਂ ਨੋ ਹੀ ਹੈ ਬਸ।
ਹੂੰ ਠੀਕ ਆ, ਸਿੱਧਮ ਸਿੱਧਾ ਅੱਠ ਹਜ਼ਾਰ ਰੁਪਏ ਡਿਸਕਾਊਂਟ ਆਪਣੀ ਵੀਡੀਓ ਤੋਂ।
ਹਾਂ, ਬਾਹਠ ਹਜ਼ਾਰ ਦੀ ਹੈ ਬੰਦੇ ਵਾਸਤੇ।
ਹੂੰ
ਕੋਈ ਵੀ ਮੰਨ ਲਓ ਅੰਦਰ ਦੀ ਵੀ ਕਲੀਅਰ ਓਕੇ ਹੈ, ਕਿਉਂਕਿ ਹਜੇ ਬਸ਼ੇਰ ਕੋਈ ਹੈ ਨਵੀਂ, ਠੀਕ ਹੈ, ਮਲਾਈ ਨਹੀਂ।
ਹੂੰ
ਤੇ ਦੋ ਦੰਦ ਆ, ਭੌਰੀਆਂ ਭੂਰੀਆਂ ਦੀ ਭਾਗ ਭੌਰੀ ਬੇਲਾ ਕਿੱਥੇ ਆ, ਹੋਰ ਕੋਈ ਭੌਰੀ ਹੈ ਨਹੀਂ ਇਹਦੇ ਅੰਮ੍ਰਿਤ।
ਠੀਕ ਹੈ ਬਾਈ। ਹੂੰ ਹੂੰ ਦੇ ਲਓ ਵੀ ਦੋਸਤੋ, ਚੈੱਕ ਕਰ ਲਓ।
ਹਾਂ, ਕੰਨਾਂ ਕੁੰਨਾਂ ਦੀ ਬਹੁਤ ਚੰਗੀ ਹੈ, ਸਾਰੀ ਚੰਗੀ ਹੈ।
ਹੂੰ ਤੇ ਆਫਰ ਵੀ ਇਹ ਆ ਵੀ ਅੱਠ ਹਜ਼ਾਰ ਰੁਪਏ ਤੁਹਾਨੂੰ ਸਿੱਧਮ ਸਿੱਧਾ ਲੈਸ ਮਿਲ ਜੂਗਾ ਬਾਕੀ।
ਹਾਂ ਹਾਂ ਹਾਂ, ਜੇ ਤਾਂ ਮੰਨ ਲਓ ਆਪਾਂ ਮੇਲੇ ਮੂਲੇ ਤੇ ਲਗੇ ਤਾਂ ਉਹ ਜਿਹਾ ਭਾਅ ਹੋਊ, ਜੇ ਕੋਈ ਘਰੇ ਵੀਡੀਓ ਵੇਖ ਕੇ ਆਉਂਦਾ ਤਾਂ ਬਸ਼ੀਰ ਤਾਂ ਸੱਤਰ ਪਝੱਤਰ ਹਜ਼ਾਰ ਦੀ ਹੈ, ਪਰ ਬਾਹਠ ਹਜ਼ਾਰ ਦੀ ਦੇ ਦਿਆਂਗੇ।
ਹੂੰ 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 ਬਾਹਠ ਹਜ਼ਾਰ ਦੀ ਦੇ ਦੋਗੇ।
ਹਾਂ ਹਾਂ,
ਉਹ ਮਤਲਬ ਹੁਣ ਅਗਲੇ ਦੀ ਵੀ ਅਗਲਾ ਬਾਈ ਬੈਕ ਕਿੰਨੇ ਕੱਢੇ ਵਿੱਚੋਂ ਹਨਾ, ਵੇਚਣੀ ਅਗਲੇ ਨੇ ਕੋਈ ਕਰੀ ਚੱਲੇ ਆਪਣੇ ਹੈ, ਉਹਦੇ ਕੰਨੂ ਕੋਈ ਚੱਕਰ ਨਹੀਂ।
ਜੋ ਮਰਜ਼ੀ ਕਰੇ ਆਪਾਂ ਨੂੰ, ਹਾਂ ਕੋਈ ਚੱਕਰ ਨਹੀਂ। ਹਾਂ ਹਾਂ ਹਾਂ, ਚੰਗੀ ਆ ਬਸ਼ੇਰੀ।
ਤੇ ਬਾਕੀ ਇਹ ਆਪਣੇ ਵਾਲੇ ਘੋੜੇ ਦੀ ਤਾਂ ਬੱਚੀ ਆ ਵੀ ਘੋੜਾ ਤਾਂ ਇਹਦੇ ਤੇ ਛੱਡ ਕੇ ਦੇ ਨਹੀਂ ਸਕਦੇ।
ਹਾਂ, ਨਹੀਂ ਨਹੀਂ ਨਹੀਂ, ਆਪਾਂ ਉਹ ਨਹੀਂ, ਗਲਤ ਕੰਮ ਨਹੀਂ।
ਹੂੰ ਹਾਂ ਤੇ ਮੁੱਲ ਭਾਅ ਵੀ ਬਾਈ ਇਹਦੇ ਚ ਦੱਸ ਤਾਂ, ਮੁੱਲ ਭਾਅ ਤੁਹਾਨੂੰ ਦੋਸਤੋ ਸਾਰੇ ਜਾਨਵਰਾਂ ਦੀ ਮਿਲੂਗਾ ਇਸ ਵੀਡੀਓ 'ਚ।
ਹਾਂ, ਜਿਹੜੀ ਗੱਲ ਆ, ਜਿਹੜੀ ਆਪਾਂ ਹੋਊਗੀ ਉਹ ਦੱਸ ਕੇ ਦੇਵਾਂਗੇ, ਭਾਵੇਂ ਡੀਐਨਏ ਕਰਾ ਲੇ। ਹਾਂ ਹਾਂ, ਧੌਣ ਧੂਣ ਦੀ ਬਹੁਤ ਚੰਗੀ ਆ, ਸੁਨੱਖੀ ਬਹੁਤ ਆ, ਬਾਕੀ ਠੰਡੀ ਬਹੁਤ ਆ।
ਹੂੰ ਠੀਕ ਆ ਬਾਈ, ਠੰਡੀ ਸੀਲ ਬਹੁਤ ਆ।
ਹਾਂ,
ਤੇ ਇਸ ਤੋਂ ਬਾਅਦ ਮਲਕੀਤ ਆਹ ਖੋਲ ਲੈਂਦੀ ਬਾਈ, ਇਹ ਕਿਹੜੇ ਦੀ ਬੱਚੀ ਆ?
ਇਹ ਬਸ਼ੇਰੀ ਬਾਈ ਹੈਗੀ ਆ ਲੱਕੜ ਵਾਲੇ ਪ੍ਰਤਾਪ ਘੋੜਾ ਜਿਹੜਾ ਸਮੁੰਦਰ ਦਾ, ਉਹਦੀ ਬਸ਼ੇਰੀ ਆ ਬਾਈ।
ਹੂੰ ਠੀਕ ਆ ਬਾਈ, ਕਿੰਨੇ ਟਾਈਮ ਦੀ ਆ?
ਇਹ ਤੇਰਾਂ ਮਹੀਨੇ ਦੀ ਆ ਬਾਈ।
ਤੇਰਾਂ ਮਹੀਨਿਆਂ ਦੀ ਆ।
ਹਾਂਜੀ, ਤੇ ਮਜ਼ਬੂਤੀ ਮਜ਼ਬਾਤੀ ਤੇ ਹਾਈਟ ਹੋਊਗੀ ਇਹਦੀ ਉਨਾਹਠ ਇੰਚ ਹੁਣ, ਤੇਰਾਂ ਮਹੀਨੇ ਦੀ ਆ।
ਹੂੰ ਉਨਾਹਠ ਇੰਚ ਹਾਈਟ।
ਹਾਂ, ਤਰੇਹਠ ਚੌਂਹਠ ਇੰਚ ਦੀ ਬਣਨ ਵਾਲੀ ਹੈ ਘੋੜੀ।
ਠੀਕ ਆ ਬਾਈ, ਘੋੜੀ ਮਤਲਬ ਚੰਗੀ ਬਣਨ ਵਾਲੀ ਆ।
ਹਾਂ ਹਾਂ, ਬਹੁਤ ਚੰਗੀ ਹੈ।
ਤੇ ਮਾਂ ਬਾਈ ਇਹਦੀ?
ਮਾਂ ਇਹਦੀ ਬਾਈ ਲੀਲੀ ਚੰਬੀ ਸੀ।
ਠੀਕ ਆ, ਮਾਂ ਨੀਲੀ ਚੰਬੀ ਸੀਗੀ।
ਹਾਂ ਹਾਂ, ਚੰਗੀ ਘੋੜੀ ਦੀ ਆ, ਪੂਰੀ ਵਧੀਆ ਦੀ।
ਹੂੰ
ਮੰਨ ਲਾ ਤੇਰਾਂ ਕੁ ਮਹੀਨਿਆਂ ਦੀ ਆ ਹਜੇ ਤੇ ਉਨਾਹਠ ਇੰਚ ਆ ਜਮਾ ਸਹੀ।
ਠੀਕ ਆ ਬਾਈ, ਸਹੀ ਉਨਾਹਠ ਇੰਚ ਆ। ਬਾਕੀ ਭੌਰੀਆਂ ਭੂਰੀਆਂ ਕਿੰਨੂੰ ਡਾਨਾ ਜਮਾ।
ਹਾਂ ਹਾਂ, ਆਮ ਘੋੜੀਆਂ ਜਿੱਡੀ ਹੋਈ ਖੜੀ। ਹਾਂ ਬਾਈ, ਓਕੇ ਆ ਜਮਾ, ਭੌਰੀਆਂ ਪੂਰੀਆਂ ਦੀ ਓਕੇ ਆ ਜਮਾ।
ਠੀਕ ਹੈ, ਤੇ ਫਿਰ ਕਿੰਨੇ ਦੀ ਦੇਣੀ ਆ ਬਾਈ ਇਹ?
ਇਹਦਾ ਭਾਅ ਇੱਕ ਦਸ ਕਰ ਦੇ।
ਇੱਕ ਲੱਖ ਦਸ ਹਜ਼ਾਰ ਰੁਪਈਆ ਇਹਦਾ ਭਾਅ ਦੋਸਤੋ, ਇੱਕ ਲੱਖ ਦਸ ਹਜ਼ਾਰ ਰੁਪਈਆ।
ਹਾਂਜੀ, ਮੌਕੇ ਤੇ ਕੋਈ ਮਾਨ ਤਾਨ ਹੋ ਜਾਊਗਾ। ਹਾਂਜੀ
ਮਾੜਾ ਮੋਟਾ ਆਫਰ ਇਹਦੇ ਤੇ ਵੀ ਹੋ ਜੂ
ਹਾਂ, ਕੋਈ ਗੱਲ ਨਹੀਂ, ਮਾਣ ਇੱਜ਼ਤ ਕਰਾਂਗੇ ਸਭ ਪੂਰਾ ਹੀ ਜਾਏ।
ਹੈਂ। ਠੀਕ ਆ ਬਾਈ, ਰੇਟ ਦੀ ਹੂੰ
ਬਾਕੀ ਠੰਡੀ ਠੁੰਡੀ ਬਹੁਤ ਆ ਬਸ਼ੇਰੀ।
ਮਜ਼ਬੂਤੀ ਬਹੁਤ ਆ।
ਠੀਕ ਆ ਬਾਈ, ਠੰਡੀ ਸੀਲ ਪੂਰੀ ਆ ਤੇ ਰੇਟ ਦੀ ਘਾਟ ਵੱਧ ਹੋ ਜੂਗੀ ਬਾਈ।
ਹਾਂ ਪੂਰੀ, ਕੋਈ ਗੱਲ ਨਹੀਂ, ਕਰ ਲੈ, ਥੋੜਾ ਬਹੁਤਾ ਫਰਕ ਪਊ, ਜ਼ਿਆਦਾ ਨਹੀਂ ਪੈਣਾ।
ਹੂੰ ਹੂੰ ਕਿਉਂਕਿ ਪਹਿਲਾਂ ਹੀ ਜਾਇਜ਼ ਰੇਟ ਹੈ ਨਾ, ਸਹੀ ਜੇ ਮੰਗਿਆ।
ਹਾਂ ਹਾਂ ਪਹਿਲਾਂ ਹੀ ਜਾਇਜ਼ ਹੀ, ਹਾਂ ਐਵੇਂ ਆਪਾਂ ਕੋਈ ਜ਼ਿਆਦਾ ਮੰਗੇ ਹੀ ਨਹੀਂਗਾ ਪਹਿਲਾਂ ਹੀ।
ਤੇ ਇਸ ਤੋਂ ਬਾਅਦ ਬਾਈ ਫਿਰ ਨੁਕਰੀ ਦਾ ਦੱਸੀਏ ਮਾੜਾ ਜਿਹਾ ਰੇਟ, ਇਹਦਾ ਤਾਂ ਹੋ ਗਿਆ ਫਾਈਨਲਾਈਜ਼।
ਹਾਂ ਇੱਕ ਆਪਣੇ ਕੋਲੇ ਨੁਗਰੀ ਬਸ਼ੇਰੀ ਹੈ।
ਆ ਜਾ ਬਾਈ, ਆ ਜਾ, ਆ ਬੰਨ ਪੁੱਤ ਓਏ, ਆ ਜਾ ਆਪਣੇ ਨੁਕਰੀ ਕੰਨੀ ਹੋ ਚੱਲ ਬੱਬੇ, ਆ ਜਾ।
ਹਾਂ
ਤੇ ਆਹ ਕਿਹੜੀ ਨੁਕਰੀ ਕਿਹੜੀ ਆਹ?
ਉਹ ਫਿਰਦੀ, ਉਹ ਫਿਰਦੀ, ਇੱਕ ਬਸ਼ੇਰਾ ਆਪਣੇ ਕੋਲੇ ਆਪਣੇ ਵਾਲੇ ਘੋੜੇ ਦਾ ਹੀ।
ਠੀਕ ਆ, ਉਧਰ ਬੰਨ ਰੱਖੀ ਆ।
ਹਾਂ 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 ਆ ਫਿਰਦੇ
ਤੇ ਇਹ ਇੱਕ ਇੱਕ ਬਸ਼ੇਰਾ ਤੇ ਇੱਕ ਨੁਕਰੀ ਹਾ ਬਸ਼ੇਰੀ, ਇਹ ਇਹ ਦੋ ਦੋ ਰਹਿ ਗਏ ਹਨਾ, ਇਹੀ ਦੋਨੇ ਸੇਲ ਆ।
ਬਸ਼ੇਰੀ। ਹਾਂ ਹਾਂ ਇਹ ਦੋ ਰਹਿ ਗਏ। ਹਾਂ ਇਹ ਬਾਈ ਛੇ ਮਹੀਨਿਆਂ ਦੀ।
ਤੇ ਇਹ ਕਿੰਨੇ ਟਾਈਮ ਦੀ ਆ? ਇਹ ਛੇ ਮਹੀਨੇ ਦੀ ਆ।
ਹਾਂ ਛੇ ਮਹੀਨਿਆਂ ਦੀ ਆ, ਸਪੋਰਟ ਲੈਸ ਆ ਜਮਾ।
ਠੀਕ ਹੈ, ਜਮਾ ਸਪੌਟਲੈਸ।
ਹਾਂ ਜਮਾ ਸਪੋਰਟ ਲੈਸ ਆ, ਲੰਮੀ ਲੰਮੀ ਬਹੁਤ ਹੈ ਨਾ, ਜਮਾ ਹੀ ਨਹੀਂ ਬਾਈ, ਭੋਰਾ ਵੀ ਨਹੀਂ, ਬਾਕੀ ਵਾਲ ਭੌਰੀਆਂ ਦੀ ਓਕੇ ਆ ਜਮਾ।
ਹੂੰ ਦਾਣਾ ਵੀ ਨਹੀਂ ਕਦੇ, ਦਾਣਾ ਵੀ ਨਹੀਂ। ਹੂੰ ਠੀਕ ਹੈ ਬਈ।
ਹਾਂ
ਤੇ ਕਿੰਨੇ ਟਾਈਮ ਦੀ ਦੱਸਿਆ ਜੀ?
ਇਹ ਛੇ ਮਹੀਨਿਆਂ ਦੀ ਅੰਮ੍ਰਿਤ ਬਾਈ।
ਛੇ ਮਹੀਨਿਆਂ ਦੀ।
ਹਾਂ ਆਪਣੇ ਘਰ ਦੀ ਘੋੜੀ ਦੀ ਆ, ਨੁਗਰੀ ਦੀ, ਆਪਣੇ ਹਾਂ ਆਪਣੇ ਫਤਿਹ ਦੀ ਇਹ।
ਠੀਕ ਹੈ, ਇਹ ਆਪਣੇ ਫਤਿਹ ਦੀ ਆ। ਲਓ ਦੋਸਤੋ, ਅੱਗੇ ਤੁਹਾਨੂੰ ਘੋੜਾ ਦਿਖਾਉਣਾ।
ਹਾਂ ਗੁਲਾਬੀ ਗਲੂਬੀ ਬਹੁਤ ਹੈ।
ਹਾਂ, ਅੱਗੇ ਘੋੜਾ ਦਿਖਾਉਣਾ ਤੇ ਉਹਦਾ ਰਿਜ਼ਲਟ ਵੀ ਤੁਸੀਂ ਚੈੱਕ ਕਰ ਲਓ, ਤੇ ਸੇਲ ਵੀ ਆ, ਬਕਾਊ ਵੀ ਆ।
ਹਾਂ ਹਾਂ ਬਕਾਊ
ਤੇ ਬਾਈ ਭੌਰੀਆਂ ਭੂਰੀਆਂ ਕਿੰਨੂੰ ਓਕੇ ਆ ਜਾਵਾਂ ਹੈ।
ਓਕੇ ਆ ਜਮਾ। ਅੰਮ੍ਰਿਤ ਨਾ ਚੌੜ ਕਰਦੇ ਬਸ਼ੇਰੀ ਤੇ ਬਸ਼ੇਰਾ ਇਕੱਠੇ ਹੁੰਦੇ ਸੀਗੇ, ਮੰਨ ਲਓ ਤੁਰੇ ਫਿਰਦੇ, ਇਹ ਨਾ ਬਸ਼ੇਰੇ ਨੇ ਮਾੜੀ ਜਿਹੀ ਪਰਲੇ ਕੰਨ ਦੀ ਕੁੰਡੀ ਮਾੜੀ ਜਿਹੀ ਲਾਈ ਵੀ ਆ, ਮੁੜ ਕੇ ਕੀ ਅਗਲਾ ਫਰਕ ਪੈਂਦਾ, ਅਗਲਾ ਆ ਜੇ ਇੰਨੀ ਵਾਟੋ ਚੱਲ ਕੇ ਵੀ ਆਵੇ ਉਹ।
ਹੂੰ ਅੱਛਾ ਬਾਈ। ਹੂੰ ਹੂੰ ਉਹ ਬਾਈ ਜਿਹੜੀ ਗੱਲ ਹੈਗੀ ਆ ਦੋਸਤੋ ਤੁਹਾਨੂੰ ਦੱਸਤੀ।
ਹਾਂ ਹਾਂ ਜਿਹੜੀ ਗੱਲ ਹੋਊਗੀ ਆਪਾਂ ਦੱਸ ਕੇ ਦੇਵਾਂਗੇ ਪਹਿਲੇ ਬੰਦੇ ਨੂੰ, ਠੀਕ ਹੈ।
ਹੂੰ ਸਹੀ ਗੱਲ ਆ ਬਾਈ।
ਉਹ ਕੋਈ ਬਸ਼ੇਰੀ ਦਾ ਮੰਨ ਲਓ ਕੋਈ ਘਾਟ ਨਹੀਂ।
ਹੂੰ ਹੂੰ
ਇਹ ਨਾ ਚੌੜ ਕਰਦੇ ਮੰਨ ਲਾ ਜਦੋਂ ਸੀਗੇ ਤਿੰਨ ਸਾਢੇ ਤਿੰਨ ਮਹੀਨੇ ਦੀ, ਤੇ ਕਿਤੇ ਚੌੜ ਕਰਦੇ ਤੇ ਮਾੜਾ ਜਿਹਾ ਉਹਦੇ ਕੰਨ ਆ ਗਿਆ ਮੂੰਹ 'ਚ ਜਦੋਂ ਛੱਡੇ ਸੀਰੀ ਨੇ, ਤੇ ਉਹ ਦੰਦੀ ਵੱਢ ਗਿਆ ਇਹ ਮਾੜੀ ਕਿਤੇ ਮਾੜੀ ਅੱਗੋਂ ਟੋਪੀ ਲੈ ਗਿਆ ਲਾ ਕੇ, ਨਹੀਂ ਤਾਂ ਬਾਈ ਕੰਨ ਕੁੰਨ ਬੜਾ ਚੰਗਾ ਦਿਲ ਬਣਾਉਂਦੀ ਜਮਾਂ ਜੋੜ ਦੀ ਬਹੁਤ।
ਹੂੰ ਠੀਕ ਹੈ ਬਾਈ। ਕੰਨ ਤੇ ਦੰਦੀ ਦੰਦੀ ਵੱਢ ਗਿਆ। ਹੂੰ ਹੂੰ ਕੰਨ ਬਾਈ ਦੂਜਾ ਕੰਨ ਦੱਸਦੀ ਆ ਬੱਚੀ ਹਨਾ, ਕੁੰਡੀ ਵਾਲਾ ਕੰਨ ਬਾਈ।
ਹਾਂ ਕੁੰਡੀ ਬਹੁਤ ਸੀ। ਹਾਂ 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 ਬਾਕੀ ਬਾਈ ਮਜ਼ਬੂਤੀ ਬਹੁਤ ਆ।
ਬਾਕੀ ਸੁਨੱਖਾਪਣ ਇੰਨਾ ਜ਼ਿਆਦੇ ਬਾਈ, ਬਸ਼ੇਰੀ ਰੂਹ ਖਿੜਦੀ ਆ ਦੇਖ ਕੇ, ਮਜ਼ਬੂਤੀ ਮਜ਼ਬੂਤੀ ਘੋੜੇ ਵਾਂਗੂ ਆ।
ਹਾਂ ਲੰਬੀ ਵੀ ਬਹੁਤ ਆ ਘੋੜੇ ਵਾਂਗੂ ਆ।
ਹੂੰ ਹੂੰ
ਮਾਂ ਵੀ ਇਹਦੀ ਆਪਣੇ ਘਰੇ ਖੜੀ ਆ, ਲੰਬੀ ਲੰਬੀ ਉਹ ਵੀ ਬਥੇਰੀ ਹੈ।
ਠੀਕ ਆ, ਮਾਂ ਵੀ ਨੁਕਰੀ ਸੀ ਬਾਈ।
ਹਾਂ ਨੌਕਰੀ ਬਾਈ ਨੌਕਰੀ।
ਠੀਕ ਆ ਬਾਈ।
ਹਾਂ
ਤੇ ਇਹਦਾ ਮੁੱਲ ਭਾ ਬਾਈ ਕੀ ਕਰ ਦੂੰ?
ਇਹ ਬਾਈ ਢਾਈ ਦੀ ਦੇ ਦਿਆਂਗੇ।
ਇਹ ਢਾਈ ਲੱਖ ਦੀ ਦੇ ਦੂੰਗਾ।
ਹਾਂ ਢਾਈ ਲੱਖ ਦੇ ਦਿਆਂਗੇ।
ਠੀਕ ਆ ਬਾਈ।
ਹਾਂਜੀ ਬਾਈ।
ਤੇ ਬਸ਼ੇਰੇ ਦੀ ਗੱਲ ਕਰਕੇ ਬਾਈ, ਬਸ਼ੇਰਾ ਵੀ ਆਪਣੇ ਵਾਲੇ ਘੋੜੇ ਦੀ ਆ।
ਹਾਂ ਬਸ਼ੇਰਾ ਆਪਣੇ ਵਾਲੇ ਘੋੜੇ ਦਾ, ਉਹ ਪੰਜ ਮਹੀਨੇ ਤੇ ਦਸ ਕੁ ਦਿਨਾਂ ਦਾ ਹੋ ਗਿਆ ਜੀ ਅੱਜ।
ਹੂੰ ਠੀਕ ਹੈ, ਬਸ਼ੇਰਾ ਪੰਜ ਮਹੀਨੇ ਦਸ ਦਿਨਾਂ ਦਾ।
ਹਾਂਜੀ ਦਸ ਕੁ ਦਿਨਾਂ ਦਾ।
ਹੂੰ
ਤੇ ਬਾਕੀ ਬਸ਼ੇਰੇ ਦੀ ਮਜ਼ਬੂਤੀ ਮਜ਼ਬਾਤੀ ਤਾਂ ਤੁਹਾਨੂੰ ਦੀਂਦੀ ਹੈ ਵੀ ਕਿੰਨਾ ਮਜ਼ਬੂਤ ਹੈ, ਹਿੱਕ ਹੁੱਕ ਬਹੁਤ ਚੌੜੀ ਹੈ।
ਹੂੰ ਬਸ਼ੇਰਾ ਬਾਈ ਊਂ ਉਹਦੇ ਨਾਲ ਬਸ਼ੇਰੀ ਨਾਲੋਂ ਵੀ ਉੱਚਾ ਦਿਖਦਾ।
ਹਾਂ ਬਸ਼ੇਰੀ ਨਾਲ ਉੱਚਾ ਜੀ।
ਹੂੰ ਤੇ ਬਾਈ ਸੁਨੱਖਾਪਣ ਬਸ਼ੇਰੇ 'ਚ ਵੀ ਬਾਈ ਰੂਹ ਰੂਹ ਖੁਸ਼ ਕਰਦਾ ਹਨਾ, ਗੁਲਾਬੀ ਬੜਾ ਗਾ।
ਹਾਂ ਮੰਨ ਲਓ ਹੈ ਵੀਹ ਦਿਨਾਂ ਦਾ ਫਰਕ ਤੇ ਪਰ ਨਿੱਕਾ ਤੇ ਹਾਂ ਸੁਨੱਖਾ ਬਹੁਤ ਹੈ ਜੀ, ਗੁਲਾਬੀ ਬਹੁਤ ਹੈ ਜੀ। ਹਾਂ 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 ਭੌਰੀਆਂ ਭੂਰੀਆਂ ਦਾ ਜਮਾ ਓਕੇ ਆ ਬਾਈ।
ਭੌਰੀਆਂ ਭੂਰੀਆਂ ਕਿੰਨੀਆਂ ਬਾਈ? ਹੂੰ ਛੋਟਾ ਛੋਟਾ ਕੋਈ ਜਮਾ ਸਾਫ ਆ।
ਇੱਕ ਹੀ ਨਾ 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 ਜਮਾ ਹੀ ਨਹੀਂ ਬਾਈ ਯਾਰ, ਤੈਨੂੰ ਦੱਸਿਆ ਆਪਣਾ ਘੋੜਾ ਭੌਰੀ ਤਾਂ ਗਲਤ ਸੁਣਦਾ ਹੀ ਨਹੀਂ, ਮਹਾਰਾਜ ਨੂੰ ਕਿਰਪਾ ਹੈ ਇਹ ਤਾਂ।
ਹੂੰ ਹੂੰ ਠੀਕ ਹੈ ਬਾਈ। ਤੇ ਹਾਈਟ ਕਿੱਥੇ ਕਿੱਥੇ ਲੈ ਗਿਆ ਹੋਊਗਾ ਅੰਦਾਜ਼ਾ?
ਹਾਈਟ ਬਾਈ ਯਾਰ ਹੋਊਗੀ ਮੇਰੇ ਖਿਆਲ ਨਾਲ, ਇਸ ਤਾਂ ਨਾਪੀ ਤਾਂ ਹੈ ਨਹੀਂ, ਪਰ ਸਤਵੰਜਾ ਇੰਚ ਹੋਊਗੀ।
ਹੂੰ ਸਤਵੰਜਾ ਸਤਵੰਜਾ ਦੇ ਘਰਾਂ 'ਚ ਹੈਗਾ।
ਹਾਂ ਸਤਵੰਜਾ ਇੰਚ ਦੇ ਘਰਾਂ 'ਚ ਹੋਊਗਾ।
ਹੂੰ ਬਾਕੀ ਬਾਈ
ਬਾਕੀ ਦੂਜਾ ਨੰਬਰ ਇਹ ਅੰਮ੍ਰਿਤ ਮਜ਼ਬੂਤੀ ਵਾਲੀ ਹੈ ਬਾਈ ਬੱਚੇ 'ਚ, ਸੁੰਬਾਂ ਸਾਂਬਾਂ ਦੀ।
ਹੂੰ ਮਜ਼ਬੂਤੀ ਤਾਂ ਮਜ਼ਬੂਤੀ ਬਾਈ, ਸੁੰਬਾ ਪੱਖੋਂ ਮਜ਼ਬੂਤੀ ਹੈ ਨਾ ਸਾਰੇ ਪਾਸੋਂ, ਹਿੱਕ ਚੌੜੀ ਆ।
ਹਾਂ ਹਿੱਕ ਹੁੱਕ ਬਹੁਤ ਚੌੜੀ ਆ।
ਦੂਜੀ ਗੱਲ ਬਾਈ ਰੰਗ ਬੜਾ ਕਮਾਲ ਹੀ ਆ ਜਮਾਂ ਹਨਾ, ਤੇ ਗੁਲਾਬੀਪਣ ਬਹੁਤ ਜ਼ਿਆਦੇ ਆ।
ਹਾਂ ਰੰਗ ਤਾਂ ਗੁਲਾਬੀ ਬਹੁਤ ਜ਼ਿਆਦਾ ਜੀ। ਹਾਂ ਨਹੀਂ ਨਹੀਂ ਬਹੁਤ ਜ਼ਿਆਦਾ ਜੀ। ਹਾਂ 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 ਨਹੀਂ ਨਹੀਂ ਬਹੁਤ ਚੰਗਾ ਜੀ, ਜਿੰਨਾ ਕਹਦੇ ਉਨਾ ਹੀ।
ਧੌਣ ਧੂਣ ਬਾਈ ਗਰਦਨ ਪੱਖੋਂ ਬਰੀਕੀ ਦੇਖ ਲਈ ਆਪਾਂ, ਸਾਰੇ ਪਾਸੋਂ ਬਹੁਤ ਚੰਗਾ ਗਾ। ਤੇ ਇਹ ਇਹ ਕਿੰਨੇ ਦਾ ਦੇਣਾ ਬਾਈ ਫਿਰ?
ਇਹਦਾ ਭਾਅ ਇਉਂ ਅੰਮ੍ਰਿਤ, ਜੇ ਕੋਈ ਹੋਊਗਾ ਮੰਨ ਲਾ ਸਾਂਭਣ ਵਾਲਾ ਵਧੀਆ ਕੋਈ ਬੰਦਾ, ਉਹ ਜਾਂ ਭਾਅ ਹੋ ਜੂਗਾ ਮੌਕੇ ਤੇ, ਠੀਕ ਆ।
ਹੂੰ
ਆਪਣੀ ਜੇ ਕੋਈ ਮਿਹਨਤ ਦਾ ਸਹੀ ਮੁੱਲ ਦਿੰਦਾ ਹੋਇਆ ਤਾਂ ਆਪਾਂ ਵੇਚ ਦਿਆਂਗੇ, ਨਹੀਂ ਕੋਈ ਐਡੀ ਜ਼ਿਆਦਾ ਚਹਿਣਾ ਵੀ ਨਹੀਂ ਆਪਾਂ ਨੂੰ।
ਹੂੰ ਠੀਕ ਆ। ਨਹੀਂ ਇਹਨੂੰ ਵੀ ਹੂੰ ਨਹੀਂ ਹੈ ਹੀ ਬਾਈ ਬੱਚਾ ਸ਼ੋਅ ਕੁਆਲਿਟੀ ਵਾਲਾ।
ਹਾਂ, ਨਹੀਂ ਫਿਰ ਸ਼ੋਅ ਸ਼ਾਸ ਤੇ ਰੱਖ ਲਾਂਗੇ, ਬਸ਼ੇਰਾ ਘਰੇ ਤਿਆਰ ਕਰ ਲਾਂਗੇ। ਹਾਂ, ਸ਼ੋਅ ਕੁਆਲਿਟੀ ਵਾਲਾ ਮੰਨ ਲਾ ਕੋਈ ਜੇ ਤਾਂ ਸਹੀ ਕੋਈ ਮੰਨ ਲਾ ਆਪਾਂ ਨੂੰ ਮਿਲਦਾ ਹੋਇਆ ਇਹਦੀ ਕੀਮਤ ਤਾਂ ਆਪਾਂ ਸੇਲ ਕਰਾਂਗੇ, ਨਹੀਂ ਕੋਈ ਐਡਾ ਜ਼ਿਆਦਾ ਆਪਾਂ ਨੂੰ ਹੈ ਵੀ ਨਹੀਂ ਮਨ।
ਹੂੰ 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 ਠੀਕ ਆ ਬਾਈ, ਮੰਨ ਕੇ ਚੱਲੋ ਵੀ ਚਾਹਣਾ ਹੈ ਨਹੀਂ ਇੰਨੀ ਵੀ ਨਹੀਂ ਪਾਲ ਲਾਂਗੇ ਹੈਂ।
ਹਾਂ, ਜੇ ਕੋਈ ਮੰਨ ਲਾ ਕੋਈ ਆਉਂਦਾ ਕੋਈ ਭਾਈ ਸੱਜਣ, ਹਾਂ ਹਾਂ, ਨਹੀਂ ਕੋਈ ਗੱਲ ਨਹੀਂ ਬਾਈ, ਆਪਾਂ ਘਰੇ ਤਿਆਰ ਕਰ ਲਾਂਗੇ।
ਹੂੰ ਰੇਟ ਮੁੱਲ ਭਾ ਬਈ ਇਹਦਾ ਤੁਸੀਂ ਘੰਟੀ ਕਰ ਲਓ।
ਹਾਂ, ਫੋਨ ਤੇ ਹੀ ਹੋਊਗਾ। ਹਾਂ ਹਾਂ ਹਾਂ, ਆਪਾਂ ਢਾਈ ਕੀਤਾ ਬਾਈ ਬਸ਼ੇਰੀ ਦਾ।
ਹਾਂ, ਤੇ ਬਸ਼ੇਰੀ ਦਾ ਤੁਹਾਨੂੰ ਦੱਸ ਹੀ ਦਿੱਤਾ, ਬਸ਼ੇਰੀ ਦਾ ਆਪਾਂ ਕਿੰਨਾ ਕਿਹਾ ਸੀ? ਢਾਈ ਕੀਤਾ ਸੀ।
ਹਾਂ,
ਤੇ ਇਸ ਤੋਂ ਬਾਅਦ ਆ ਜਾ ਪਹਿਲਾਂ ਘੋੜੇ ਕੰਨੀ ਚੱਲ ਗਏ ਦੀ ਗੱਲ, ਇਹ ਵੇਚਣੀ ਆ?
ਨਹੀਂ ਨਹੀਂ, ਇਹ ਨਹੀਂ ਬਾਈ, ਇਹ ਤਾਂ ਹਾਂ ਬਰੀਡਿੰਗ ਵਾਸਤੇ ਆ।
ਆ ਜਾ ਫਿਰ ਪਹਿਲਾਂ ਘੋੜੇ ਦੀ ਗੱਲਬਾਤ ਕਰਿਆ ਕਿ ਫਿਰ ਇਹਨੂੰ ਦਿਖਾਉਣੇ ਆ ਆਪਣੇ ਮਿੱਤਰਾਂ ਨੂੰ।
ਹਾਂ ਹਾਂ,
ਤੇ ਜੇ ਦੋਸਤੋ ਗੱਲ ਕਰਕੇ ਘੋੜੇ ਦੀ ਤਾਂ ਘੋੜੇ ਦੀ ਉਮਰ ਆ ਗਈ ਛੇ ਸੱਤ ਸਾਲ ਦੇ ਤਕਰੀਬਨ, ਛੇ ਸਾਲ, ਛੇ ਕੁ ਸਾਲਾਂ ਦਾ।
ਛੇ ਸਾਲਾਂ ਦਾ ਤਕਰੀਬਨ ਬਾਈ। ਹਾਂ,
ਤੇ ਹਾਈਟ ਸੀਗੀ ਮਲਕੀਤ ਪੈਂਹਠ ਇੰਚ।
ਠੰਡਾ ਠੰਡਾ ਬਹੁਤ ਆ। ਇਹਦੀ ਪੈਂਹਠ ਇੰਚ ਆਈ ਸਾਈਜ਼ ਨਾ ਪੁੱਤ ਓਏ, ਬਸ ਬੇਟਾ, ਬਸ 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 ਬਸ।
ਹੂੰ ਉਹ ਬਸ ਬੇਟਾ ਬਸ, ਉਹ ਘੋੜੀ ਕਰਕੇ ਉਹ ਕਰ ਗਿਆ।
ਹਾਂ ਹਾਂ, ਨਹੀਂ ਨਹੀਂ, ਪਰ ਉਹ ਹੁਣ ਘੋੜੀ ਘਾੜੀਆਂ ਹਿੰਕਦੀਆਂ ਨਾ ਤਾਂ ਕਰਕੇ।
ਹੂੰ ਹਾਂ ਹਾਂ ਤੇ ਪੈਂਹਠ ਇੰਚ ਬਾਈ ਹਾਈਟ ਆ ਦੋਸਤੋ, ਬਾਕੀ ਕਰੰਟ ਪੂਰਾ ਤੇ ਸੀਲ ਵਾਲੀ ਜਗ੍ਹਾ ਸੀਲ ਆ।
ਹੂੰ ਹਾਂ, ਬਾਕੀ ਬੱਚੇ ਤਾਂ ਤੁਹਾਨੂੰ ਦਿਖਾਈ ਦਿੱਤੇ ਜਿਹੜੇ ਆਪਣੇ ਘਰੇ ਫਿਰਦੇ, ਦੋਵੇਂ ਕਿੱਡੇ ਸੁਨੱਖੇ ਆ।
ਹੂੰ ਹਾਂ, ਤੇ ਬੱਚੇ ਤੁਹਾਨੂੰ ਦਿਖਾਈ ਦਿੱਤੇ, ਰਿਜ਼ਲਟ ਬੜੇ ਕਮਾਲ ਦੇ ਸੂਆ ਤੇ ਬੱਚਿਆਂ ਦੇ ਮਤਲਬ ਹਾਈਟ ਹੂਟ ਵੀ ਚੰਗੀ ਕਰੀ ਆ।
ਹਾਂ ਹਾਂ ਹਾਂ, ਹੂੰ ਹੂੰ, ਨਹੀਂ ਨਹੀਂ ਬਾਈ, ਬਹੁਤ ਚੰਗੇ ਆ ਬੱਚੇ।
ਹੂੰ ਹੂੰ
ਹਾਂ, ਬਹੁਤ ਚੰਗੇ। ਮੰਨ ਲਾ ਆਪਣੇ ਭੂਆ ਦੇ ਮੁੰਡੇ ਕੋਲੇ ਦੋ ਬਸ਼ੇਰੀਆਂ ਖੜੀਆਂ, ਇੱਕ ਤਾਂ ਪੰਜਾਬ ਘੋੜੀ ਨੇ ਦਿੱਤੀ ਸੀਗੀ, ਹੋਊਗੀ ਬਾਹਠ ਤਰੇਹਠ ਬਾਹਠ ਇੰਚ ਹੋਊਗੀ ਜੀ।
ਹੂੰ ਹਾਂਜੀ ਬਾਈ। ਹੂੰ ਹੂੰ ਤੇ ਆਪ ਚ ਵੀ ਬਾਈ ਇਹਦੇ ਚ ਮਜ਼ਬੂਤੀ ਬਹੁਤ ਜ਼ਿਆਦਾ ਆ।
ਹਾਂ ਹਾਂ, ਮਜ਼ਬੂਤੀ ਬਹੁਤ ਚੰਗੀ ਹੈ ਆਈ ਬੱਚੇ ਜਮਾ ਓਕੇ ਆ ਬਾਈ।
ਪੌਰੀਆਂ ਪੂਰੀਆਂ ਕਿੰਨੀ ਉਹ ਬਾਈ, ਓਕੇ ਰਿਪੋਰਟ ਹੈ।
ਤੈਨੂੰ ਅੰਮ੍ਰਿਤ ਦੱਸਿਆ, ਭੌਰੀ ਦਾ ਮਾੜੀ ਸੁਣਦਾ ਹੀ ਨਹੀਂ ਬੱਚਾ, ਨਾ ਕੋਈ ਅੱਖਾਂ ਦਾ।
ਹੂੰ ਸੁਣਦਾ ਨਹੀਂ। ਤੇ ਵੱਡੇ ਭਾਈ ਨਾਂ ਦਾ ਇਹਦਾ ਫਤਿਹ ਰੱਖਿਆ, ਇਹਦੇ ਪਿਓ ਦਾ ਨਾਂ ਕੀ ਸੀਗਾ?
ਹਾਂਜੀ, ਇਹਦੇ ਪਿਓ ਦਾ ਨਾਂ ਪ੍ਰਿੰਸ ਡੋੜੀ।
ਪ੍ਰਿੰਸ ਰੋਡ।
ਹਾਂਜੀ, ਪ੍ਰਿੰਸ ਡੋੜ ਦਾ ਡਾਇਰੈਕਟ ਬੱਚਾ ਜੀ।
ਪ੍ਰਿੰਸ ਰੋਡ ਦਾ ਜਮਾ ਡਾਇਰੈਕਟ ਬੱਚਾ। ਠੀਕ ਹੈ ਬਾਈ।
ਹਾਂਜੀ, ਮਾਂ ਇਹਦੀ ਲੀਲੀ ਸੀ ਬਾਈ, ਲੀਲੀ ਚੰਬੀ ਸੀ।
ਤੇ ਮਾਂ ਬਾਈ? ਮਾਂ ਨੀਲੀ ਸੀਗੀ।
ਹਾਂ ਹਾਂ ਹਾਂ
ਹੂੰ ਬਾਕੀ ਬਾਈ ਵੱਡੀ ਗੱਲ ਤਾਂ ਇਹ ਹੈ ਵੀ ਮਜ਼ਬੂਤੀ ਬਹੁਤ ਜ਼ਿਆਦਾ ਆ।
ਹਾਂ, ਮਜ਼ਬੂਤੀ ਬਹੁਤ ਜ਼ਿਆਦਾ ਹੈ, ਲੰਬਾਈ ਲੰਬੂਈ ਗਰਦਨ ਬਹੁਤ ਚੰਗੀ ਹੈ।
ਹੂੰ ਤੇ ਬੱਚੇ ਬਹੁਤ ਚੰਗੇ ਰਿਜ਼ਲਟ, ਮਤਲਬ ਬੱਚੇ ਚੰਗੇ ਪ੍ਰੋਡਿਊਸ ਕਰੇ ਆ।
ਹਾਂ, ਬੱਚੇ ਬਹੁਤ ਚੰਗੇ ਦਿੱਤੇ।
ਹੂੰ ਤੇ ਵੱਡੀ ਦਾ ਬਾਈ ਆਪਾਂ ਨੂੰ ਦੋ ਜਦੋਂ ਘੋੜਾ ਬਰੀਡਿੰਗ ਕਰ ਰਿਹਾ ਤਾਂ ਬੱਚਿਆਂ ਤੇ ਖੜੀ ਹੁੰਦੀ ਹੈ ਗੇਮ ਹਨਾ, ਬੱਚੇ ਚੰਗੇ ਦੇ ਰਿਹਾ ਤਾਂ ਬਾਈ।
ਹਾਂ, ਇਹ ਤਾਂ ਗੱਲ ਹੈਗੀ ਜੈ ਜੀ। ਹਾਂ, ਬੱਚੇ ਦਾ ਹੀ ਆ ਸਾਰੇ ਅੰਮ੍ਰਿਤ ਸਾਹਮਣੇ ਹੀ ਆ।
ਹੂੰ
ਮੰਨ ਲਾ ਆਪਾਂ ਤੈਨੂੰ ਫੋਟੋ ਵੀਡੀਓ ਦੇ ਦਾਂਗੇ, ਲਾ ਦੀ।
ਹੂੰ
ਬਾਕੀ ਆਪਣੇ ਘਰੇ ਦੋ ਬੱਚੇ ਫਿਰਦੇ ਆ, ਉਹ ਵੀ ਸਾਰੇ ਵੇਖਣਗੇ ਅਗਲੇ।
ਹੂੰ ਬਾਈ ਉਹਦਾ ਦੋਨੇ ਬੱਚੇ ਰੂਹ ਖੁਸ਼ ਕਰਦੇ ਆ ਦੇਖ ਕੇ ਯਾਰ ਮਲਕੀਤ, ਕਹਿਣ ਦੀ ਗੱਲ ਨਹੀਂ, ਇੱਕ ਤਾਂ ਹੁੰਦਾ ਵੀ ਬੰਦੇ ਨੇ ਚਲੋ ਮਾਰਨੀ ਹੁੰਦੀ ਫੜ, ਪਰ ਬਾਕੀ ਬਾਈ ਰਿਐਲਿਟੀ 'ਚ ਹੀ ਬੱਚੇ ਬਹੁਤ ਸੋਹਣੇ ਆ।
ਇਹਦੇ ਤਾਂ ਕੋਈ ਲੁੱਕ ਲਕੇ। ਹਾਂ, ਗੁਲਾਬੀ ਪਣ ਬਹੁਤ ਜ਼ਿਆਦਾ ਜੀ। ਹੂੰ ਹੂੰ, ਹਾਂ ਹਾਂ ਹਾਂ, ਨਹੀਂ ਨਹੀਂ, ਬਹੁਤ ਚੰਗੇ ਆ ਬਾਈ।
ਹੂੰ ਤੇ ਬਾਕੀ ਬਾਈ ਫੀਸ ਵਗੈਰਾ ਫਿਰ ਕਿੰਨੀ ਹੈ?
ਇਹਦੀ ਸੋਲਾਂ ਹਜ਼ਾਰ ਰੁਪਏ।
ਸੋਲਾਂ ਹਜ਼ਾਰ।
ਹਾਂਜੀ।
ਤੇ ਜਿਵੇਂ ਪਹਿਲਾਂ ਦਾ ਬਈ ਇਹ ਘੋੜਾ ਸੀਗਾ ਆਪਣਾ ਝਾੜੀ ਵਾਲੇ।
ਹਾਂ, ਝਾੜੀ ਵਾਲੇ ਸੀ ਭੂਆ ਦੇ ਮੁੰਡੇ ਕੋਲੇ, ਉੱਥੋਂ ਇੱਥੇ ਆ ਗਿਆ ਫਿਰ।
ਹੂੰ ਠੀਕ ਹੈ। ਝਾੜੀ ਵਾਲੇ ਉਹ ਆਪਣੇ ਕੋਲੇ ਆਏ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ, ਬਸ ਦੋ ਕੁ ਮਹੀਨੇ ਹੋਏ ਆ ਬਾਈ।
ਠੀਕ ਹੈ। ਆਪਣੇ ਕੋਲੇ ਆ ਕੇ ਕੁਛ ਘੋੜੀਆਂ ਤੇ ਛੱਡਿਆ?
ਹਾਂ ਹਾਂ, ਪੰਦਰਾਂ ਸੋਲਾਂ ਘੋੜੀਆਂ ਮੇੜ ਕਰਾਈਆਂ ਬਾਈ ਆਪਾਂ।
ਠੀਕ ਹੈ ਬਾਈ, ਪੰਦਰਾਂ ਘੋੜੀ ਸੋਲਾਂ ਘੋੜੀਆਂ ਤੇ ਛੱਡਦਾ।
ਹਾਂ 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 ਹਾਂ, ਬਾਕੀ ਅਜੇ ਕਿਸੇ ਨੂੰ ਦੱਸਿਆ ਵੀ ਨਹੀਂ।
ਹੂੰ ਤੇ
ਮੰਨ ਲਓ ਉਧਰੋਂ ਘੋੜੀਆਂ ਆਈਆਂ ਜਿਹੜੀਆਂ ਉਹੀ ਮਿਲ ਕੇ ਗਈਆਂ, ਤੇ ਇੱਧਰ ਕਿਸੇ ਨੂੰ ਨਹੀਂ ਹਜੇ ਦੱਸਿਆ ਤੁਸੀਂ।
ਠੀਕ ਹੈ ਬਾਈ।
ਇੱਕ ਦੋ ਘੋੜੀਆਂ ਤੇ ਛੱਡਿਆ ਇੱਧਰਲੀਆਂ ਤੇ, ਤੇ ਬਾਕੀ ਉਧਰੋਂ ਹੀ ਆਈਆਂ ਜੀ ਸਾਰੀਆਂ
ਬਾਕੀ ਉਧਰੋਂ ਹੀ ਆਈਆਂ ਸਾਰੀਆਂ। ਹੁਣ ਇਦੋਂ ਬਾਅਦ ਚ ਪਰਮਾਨੈਂਟਲੀ ਆਪਣੇ ਇੱਥੇ ਮਣੀ ਵਾਲੀ ਚੱਲੂ।
ਹਾਂ ਹਾਂ, ਇੱਥੇ ਹੀ ਰਹੂਗਾ ਹੁਣ।
ਹੂੰ ਤੇ ਫੀਸ ਵਗੈਰਾ ਬਾਈ ਫਿਰ ਸੋਲਾਂ ਹਜ਼ਾਰ?
ਹਾਂ, ਸੋਲਾਂ ਹਜ਼ਾਰ ਰੁਪਏ।
ਠੀਕ ਹੈ, ਫੀਸ ਚਲੋ ਬਾਈ ਵਧੀਆ ਜਾਇਜ਼ ਜੀ ਫੀਸ ਆ, ਕਿਉਂਕਿ ਆਪਾਂ ਦੇਖਿਆ ਹੀ ਆ ਨੁਕਰੇ ਘੋੜਿਆਂ ਦੀ ਅੱਜ ਕੱਲ ਕਿੱਥੇ ਨੁਕਰਿਆਂ ਦੀ ਵੀ ਫੀਸ ਬਾਈ ਕਿਤੇ ਦੀ ਕਿਤੇ ਗਈ ਹੈ ਨਾ।
ਨਹੀਂ ਨਹੀਂ, ਸਹੀ ਗੱਲ ਹੈ।
ਚਲੋ ਵਧੀਆ ਗੱਲ ਆ ਬਾਈ, ਜਾਇਜ਼ ਜੀ ਫੀਸ ਤੇ ਤੁਸੀਂ ਚਲਾ ਰਹੇ ਹੋ।
ਗੱਲ ਹੈਗੀ।
ਤੇ ਬਾਕੀ ਦੋਸਤੋ ਅਮ ਦੁਬਾਰੇ ਦੱਸ ਦਿੰਦਾ ਵੀ ਸੋਲਾਂ ਹਜ਼ਾਰ ਰੁਪਏ ਫੀਸ ਆ, ਰਿਜ਼ਲਟ ਬਹੁਤ ਚੰਗੇ ਆਏ ਆ ਘੋੜੇ ਦੇ ਤੇ। ਤੇ ਆਜੋ ਆਪਾਂ ਉਧਰ ਦੂਜੇ ਜਾਨਵਰਾਂ ਕੰਨੀ ਚੱਲਦੇ ਆ, ਨਾਲੇ ਗੱਲਬਾਤ ਕਰਦੇ ਆ। ਤੇ ਰਿਜ਼ਲਟ ਬੜੇ ਘੈਂਟ ਸੂਏ ਆ। ਤੇ ਜੇ ਗੱਲ ਕਰਕੇ ਦੋਸਤੋ ਹਾਈਟ ਦੀ, ਪੈਂਹਠ ਇੰਚ ਦੇ ਤਕਰੀਬਨ ਹਾਈਟ ਆ। ਤੇ ਬਾਕੀ ਬਾਈ ਤੁਸੀਂ, ਮੈਂ ਤੁਹਾਨੂੰ ਬਾਈ ਮਲਕੀਤ ਦਾ ਨੰਬਰ ਦੇਤਾ, ਕੋਈ ਵੀ ਭਰਾ ਜੇਕਰ ਗੱਲਬਾਤ ਕਰਨਾ ਚਾਹੁੰਦਾ, ਸਰਵਿਸ ਲੈਣਾ ਚਾਹੁੰਦਾ ਤਾਂ ਵੀਰ ਨੂੰ ਤੁਸੀਂ ਫੋਨ ਕਰ ਸਕਦੇ ਹੋ।
ਕੋਈ ਚੱਕਰ ਨਹੀਂ,
ਤੇ ਜਾਨਵਰ ਬਾਈ ਕੋਲੇ ਹੋਰ ਵੀ ਬਹੁਤ ਹੁੰਦੇ ਆ, ਸੇਲ ਸੂਲ ਵਾਲੇ ਵੀ ਖੜੇ ਹੁੰਦੇ ਆ।
ਹਾਂ ਹਾਂ, ਪੰਜ ਚਾਰ ਹੁੰਦੇ ਆ ਤਕਰੀਬਨ।
ਹਾਂ, ਇਸ ਤੋਂ ਬਾਅਦ ਪਰਮਾਨੈਂਟਲੀ ਇੱਥੇ ਮਣੀਆਂ ਵਾਲੇ ਪਿੰਡ, ਜ਼ਿਲ੍ਹਾ ਮੁਕਤਸਰ ਸਾਹਿਬ, ਇਹੀ ਕੋ- ਇੱਥੇ ਹੀ ਘੋੜਾ ਚੱਲੂਗਾ। ਤੇ ਆਹ ਬਾਈ ਆਪਣੀ ਆ ਗਈ ਉਹੀ ਹਨਾ?
ਹਾਂ।
ਤੇ ਇੱਧਰ ਆਹ ਘੋੜੀ ਦੀ ਗੱਲ ਕਰੀਏ ਤਾਂ ਬਾਈ?
ਇਹ ਵੀ ਇਸੇ ਤੋਂ ਹੀ ਗੱਭਣਾ ਹੀ, ਇਹ ਵੀ ਘਰੇ ਬਰੀਡਿੰਗ ਵਾਸਤੇ ਰੱਖੀ ਹੈ।
ਠੀਕ ਆ, ਫਤਿਹ ਤੋਂ ਗੱਭਣਾ।
ਹਾਂਜੀ, ਇਸੇ ਤੋਂ ਹੀ ਗੱਭਣਾ ਹੀ।
ਹੂੰ ਇਹ ਸਪੈਸ਼ਲ ਬਰੀਡਿੰਗ ਵਾਸਤੇ ਪੁਰਾਣੀ ਘੋੜੀ ਦਾ ਆਪਾਂ ਪਿਛਲੀ ਵੀਡੀਓ ਚ ਵੀ
ਹਾਂ, ਪਿਛਲੀ ਵੀਡੀਓ ਤੇ ਵੀ ਬਾਈ ਇਹ ਤਿੰਨ ਚਾਰ ਘੋੜੀਆਂ ਹਾਂ, ਨਹੀਂ ਬਹੁਤ ਚੰਗੀ ਆ ਬਾਈ।
ਘੋੜੀ ਬੇਟਲ ਬਹੁਤ ਆ ਬਾਈ ਹਨਾ? ਹੂੰ ਬੱਚੇ ਬੁੱਚੇ ਕਿਵੇਂ ਬਾਈ ਪਹਿਲਾਂ?
ਬੱਚੇ ਬਹੁਤ ਚੰਗੇ ਦਿੱਤੇ ਬਾਈ ਇਹਨੇ, ਬਸ਼ੇਰੀ ਸੀਗੀ ਐਤਕੀ ਬਹੁਤ ਚੰਗੀ, ਉਹ ਸੇਲ ਕਰਤੀ ਸੀਗੀ ਆਪਾਂ, ਵਧੀਆ ਚੰਗੇ ਰੁਪਈਆ ਨੂੰ।
ਹੁਣ ਕਿੰਨੇ ਟਾਈਮ ਦੀ ਗੱਭਣਾ ਬਾਈ?
ਹੁਣ ਹੋਊਗੀ ਬਾਈ ਇਹ ਮੇਰੇ ਖਿਆਲ ਨਾਲ ਪੰਜ ਸਾਢੇ ਪੰਜ ਮਹੀਨੇ ਗੱਭਣ ਹੋਊਗੀ।
ਹੂੰ ਪੰਜ ਸਾਢੇ ਪੰਜ ਮਹੀਨੇ ਦੀ ਗੱਭਣ।
ਹਾਂ, ਗੱਭਣ ਹੋਊਗੀ।
ਬਾਕੀ ਬਾਈ ਦੇਖੀ ਬਰੀਡਿੰਗ ਵਾਲੀ ਘੋੜੀ ਦਾ ਉਹ ਵੀ ਦੱਸਦੀ ਆ ਯਾਰ ਵੀ ਹਾਂ ਗੁਲਾਬੀਪਨ ਬਹੁਤ ਜ਼ਿਆਦਾ ਆ।
ਗੁਲਾਬੀਪਨ ਬਹੁਤ ਆ ਬਾਈ।
ਤੇ ਵੱਡੇ ਭਾਈ ਹਾਈਟ ਕਿੰਨੀ ਹੈ ਇਹਦੀ?
ਹਾਈਟ ਹੋਊਗੀ ਸੱਠ ਇੰਚ ਬਾਈ ਇਹਦੀ।
ਠੀਕ ਹੈ, ਸਵਾਰੀ ਸੂਰੀ ਕਰਾਉਂਦੀ ਹੈ?
ਸਵਾਰੀ ਸੂਰੀ ਪਾਸ ਹੈ।
ਠੀਕ ਹੈ।
ਹਾਂਜੀ।
ਚਾਲ ਚੁਲ ਕਰਨੀ ਓਕਰ ਤੇ ਬਾਕੀ ਹੁਣ ਤਾਂ ਗੱਭਣ ਕਰਕੇ ਕਿਹੜਾ ਸਵਾਰੀ ਤਾਂ ਨਹੀਂ ਕਰਦੇ ਹੁਣ?
ਹਾਂਜੀ ਹਾਂਜੀ। ਹਟ ਜਾ ਬਾਈ। ਹਾਂ। ਨਹੀਂ ਨਹੀਂ, ਚੜਨ ਦਾ ਹੁਣ ਅੰਬਰ ਤੇ ਇੱਕ ਅੱਧੀ ਤੇ ਚੜਦੇ ਆ, ਫਿਰ ਉਹ ਮੁੜ ਕੇ ਦੂਜੀਆਂ ਰੌਲਾ ਪਾਉਂਦੀਆਂ ਜੀ।
ਹੂੰ ਸਹੀ ਗੱਲ ਆ ਬਈ, ਫਿਰ ਕਲਵਾੜ ਪੜ ਦਿੰਦੀ ਹੈ।
ਹਾਂ ਹਾਂ, ਤਾਂ
ਕਿੰਨੇ ਸੂਏ ਸੂਪੀ ਇਹ?
ਇਹ ਮੇਰੇ ਆਪਣੇ ਕੋਲ ਇੱਕ ਸੂਈ ਹੈ, ਦੂਜਾ ਸੂਗੀ ਹੁਣ। ਅੱਗੇ ਇੱਕ ਵਾਰੀ ਪਹਿਲਾਂ ਸੂਈ ਸੀ ਇਹ, ਇਹਨਾਂ ਤੋਂ ਬਾਈ ਕਰਮਜੀਤ ਕਿਆਂ ਤੋਂ ਲਈ ਸੀ ਇਹ ਆਪਾਂ ਘੋੜੀ।
ਠੀਕ ਹੈ, ਇਹ ਬਾਈ ਕਰਮਜੀਤ ਤੋਂ ਹੂੰ ਤੇ ਇਹਦਾ ਫਿਰ ਕੋਈ ਵਿਚਾਰ ਨਹੀਂ ਕਿ ਮਾੜਾ ਮੋਟਾ ਬਣ
ਹਾਂ ਹਾਂ, ਇਹਨਾਂ ਤੋਂ ਲਈ ਸੀ। ਨਹੀਂ ਨਹੀਂ, ਇਹ ਤਿੰਨ ਚਾਰ, ਇੱਕ ਉਹ ਅੰਦਰ ਫਿਰਦੀ ਅਰਜਨ ਰੌਲੀ ਵਾਲੀ ਦੀ ਬਸ਼ੇਰੀ ਗਰੜੀ, ਇੱਕ ਆ ਵੱਡੀ ਘੋੜੀ ਨੁਗਰੀ, ਇੱਕ ਦੂਜੀ ਘੋੜੀ, ਇਹ ਚਾਰੇ ਮੰਨ ਲਓ ਘਰੇ ਆ ਇਹ।
ਹੂੰ ਗਾਂਆਂ ਗੂੰਗਾ ਵੀ ਬਾਈ ਚੰਗੀਆਂ ਰੱਖ ਰੱਖੀਆਂ ਫਿਰ ਹੈਂ?
ਹਾਂ, ਗਾਂਆਂ ਬਹੁਤ ਚੰਗੀਆਂ ਜੀ।
ਹੂੰ ਗਾਂਆਂ ਵੀ ਫਿਰ
ਗਾਂਆਂ ਦਾ ਤਾਂ ਫਿਰ ਕਾਰੋਬਾਰ ਸੀ ਕਹਿੰਦੇ ਪਹਿਲਾਂ।
ਹਾਂ, ਗਾਂਆਂ ਦਾ ਤਾਂ ਸ਼ੁਰੂ ਤੋਂ ਰਿਹਾ ਸਿਸਟਮ।
ਹਾਂ ਹਾਂ।
ਮੋਢੇ ਗਾਈਆਂ ਤੋਂ ਟਿਕਿਆ ਕਿ ਨਹੀਂ ਬਾਈ ਘੋੜੀਆਂ ਵਾਲਾ ਜੇ ਦੇਖ ਕੇ ਤਾਂ।
ਹਾਂ ਹਾਂ।
ਹੂੰ ਤੇ ਆ ਜਾ ਉੱਧਰ, ਜਿਹੜੀ ਆਪਾਂ ਚੰਬੀ ਖੜੀ ਦੀ ਉਹ ਵੀ ਦਿਖਾਉਣੇ ਆ। ਪਹਿਲਾਂ ਗਾਂਆਂ ਆ ਬਾਈ, ਗਾਂ ਦੀ ਹਾਈਟ ਹੀ ਬੜੀ ਲਈ ਬੈਠਾ ਯਾਰ।
ਖੜ ਬਾਈ, ਸਾਡਾ ਬੰਦਾ ਖੜਦਾ ਨਾਲ ਹੀ।
ਗਾਂ ਦੀ ਹਾਈਟ ਕਿੰਨੀ ਆ ਬਾਈ ਯਾਰ?
ਆਮ ਘੋੜੇ ਜਿਹੀ ਹੈ।
ਘੋੜੀਆਂ ਦੀ ਹਾਈਟ ਤਾਂ ਆਪਾਂ ਦੱਸਦੇ ਆ ਹਨਾ। ਇਹ ਗਾਂ ਦੀ ਕਿੰਨੀ ਹੈ?
ਪੈਂਹਠ ਛਿਆਹਠ ਇੰਚੀ, ਛੇ ਦੰਦ ਦਾ ਮੂੰਹ, ਪੈਂਹਠ ਛਿਆਹਠ ਇੰਚ ਦੀ ਹੈ।
ਪੈਂਹਠ ਛਿਆਹਠ ਇੰਚ। ਤੇ ਦੁੱਧ ਕਿੰਨਾ ਦਿੰਦੀ ਆ? ਦੁੱਧ ਵੀ ਖਤਮ ਵੀ ਦਿੰਦੀ ਹੈ?
ਦੁੱਧ ਹੋਊਗਾ ਅਠਾਈ ਤੀਹ ਕਿਲੋ ਵਾਂਗੂ ਹੀ।
ਅਠਾਈ ਤੀਹ ਕਿਲੋ, ਫਿਰ ਅਠਾਈ ਤੀਹ ਕਿਲੋ ਵੀ ਬਹੁਤ ਹੋ ਜਾਂਦਾ।
ਹਾਂਜੀ, ਦੂਜਾ ਸੂਆ, ਤੇ ਇਹ ਆਪ ਹੈਗੀ ਆ ਆਪਣਾ ਦੂਜਾ ਫਰੂਟ ਦੀ ਹੈ ਜੀ।
ਹੂੰ, ਗਾਂ ਦੀ ਹਾਈਟ ਬੜੀ ਆ ਬਾਈ ਯਾਰ, ਬਾਕੀ ਦੇਖਣ ਵਾਲੀ ਚੀਜ਼ ਆ ਹਨਾ।
ਤੇ ਆਹ ਗੱਭਣ ਆ ਜੀ, ਦੂਜਾ ਸੂਆ, ਤੀਜਾ ਸੂਆ ਸੂਗੀ, ਇਹ ਵੀ ਦੁੱਧ ਚਾਲੀ ਕਿਲੋ ਦੇ ਦਿੰਦੀ ਹੈ।
ਇਹ ਚਾਲੀ ਕਿਲੋ ਦੇ ਦਿੰਦੀ।
ਹਾਂਜੀ, ਇਹਦੇ ਮੰਨ ਲਓ ਹਜੇ ਵੀਹ ਪੱਚੀ ਦਿਨ ਪਏ ਆ।
ਠੀਕ ਆ ਬਾਈ, ਇਹਦੇ ਵੀਹ ਪੱਚੀ ਦਿਨ ਪਏ ਨੇ, ਇਹਦੇ ਥੱਲੇ ਚਾਲੀ ਲੀਟਰ ਦੁੱਧ ਆ।
ਹਾਂਜੀ ਹਾਂਜੀ।
ਤੇ ਫੈਟ ਫੂਡ ਚੰਗੀ ਆਉਂਦੀ ਆ ਬਾਈ ਇਹਨਾਂ ਦੀ?
ਹਾਂ, ਵਧੀਆ ਚੰਗੀ ਆਉਂਦੀ ਆ ਬਾਈ, ਜੇ ਜਾਂ ਮੰਨ ਲਾ ਦਾਣਾ ਪਾਣੀ ਆ, ਉਹ ਜੀ ਫੈਂਟ ਆ, ਉਹ ਬਹੁਤ ਚੰਗੀ ਆ।
ਗਾਂ ਚੰਗੀ ਆ ਬਾਈ।
ਹਾਂ।
ਤੇ ਇਹਨਾਂ ਚ ਤਾਂ ਨਹੀਂ ਵੇਚਣੀ ਬੁਚਣੀ ਕੋਈ?
ਨਹੀਂ ਨਹੀਂ, ਇਹਨਾਂ ਚੋਂ ਨਹੀਂ, ਅੰਬਰ ਤੇ ਤਾਂ ਸਪੈਸ਼ਲ ਘਰੇ ਹੀ ਰੱਖੀ।
ਘਰੇ ਹੀ ਰੱਖੀ ਆ। ਆ ਜਾ ਹੁਣ ਚੰਬੀ
ਬਥੇਰੀ ਗਾਂ ਅੰਬਰ ਤੇ ਲਿਆ ਲਿਆ ਕੇ ਵੇਚਤੀ ਹੁਣ।
ਹੈ
ਬਥੇਰੀ ਗਾਂ ਸ਼ੈੱਡ ਡੱਟਿਆ ਹੁੰਦਾ ਸੀ, ਵੀਹ ਵੀਹ ਪੱਚੀ ਪੱਚੀ ਗਾਵਾਂ ਹੁੰਦੀਆਂ ਸੀ।
ਅੱਛਾ।
ਹਾਂ।
ਆ ਜਾ ਫਿਰ ਹੁਣ ਉਹ ਆਪਣੀ ਚੰਬੀ ਰਹਿ ਗਈ, ਉਹ ਵੀ ਦਿਖਾ ਕੇ ਲਾਸਟ 'ਚ ਹੈ, ਉਹੀ ਰਹਿ ਗਈ ਆਪਣੀ ਕੱਲੀ ਹਨਾ।
ਹਾਂ ਹਾਂ।
ਹੂੰ, ਤੇ ਇਹ ਕਿੰਨੇ ਟਾਈਮ ਦੀ ਆ?
ਇਹ ਬਾਈ ਚਾਰ ਦੰਦ ਦਾ ਮੂੰਹ ਹੈ ਜੀ।
ਠੀਕ ਆ ਬਾਈ।
ਹਾਂ, ਫੱਟੀ ਵਾਲੀ ਦੀ ਤਰੇਹਠ ਸਾਢੇ ਤਰੇਹਠ ਇੰਚ ਹਾਈਟ ਆ।
ਅੱਛਾ ਵੀਰੇ।
ਹਾਂ।
ਹੱਡਾਂ ਪੈਰਾਂ ਦੀ ਬੜੀ ਖੁੱਲੀ ਆ ਨਾ।
ਹਾਂ, ਹੱਡਾਂ ਪੈਰਾਂ ਦੀ ਬਹੁਤ ਖੁੱਲੀ ਆ। ਤੇ ਇਹ ਆਪਣੇ ਬਾਈ ਕਰਮਜੀਤ ਕਿਆਂ ਕੋਲੇ ਜਿਹੜਾ ਹੀਰੇ ਦਾ ਬੱਚਾ, ਉਹ ਤੋਂ ਗੱਭਣ ਇਹ।
ਹਾਂ, ਠੀਕ ਆ, ਇਹ ਹੀਰੇ ਦੇ ਬੱਚੇ ਤੋਂ ਗੱਭਣ।
ਚਾਰ ਸਾਢੇ ਚਾਰ। ਹਾਂ, ਚਾਰ।
ਪਹਿਲਾਂ ਇਸੇ ਤੇ ਛੱਡਿਆ ਜੀ ਇਹਨੇ, ਰੌਲਾ ਪਾ ਕੇ ਨਹੀਂ ਆਪਾਂ ਛੱਡਣਾ ਨਹੀਂ ਸੀ।
ਹਾਂ, ਇਹ ਛੱਡਦੇ ਨਹੀਂ ਸੀਗੇ ਤੇ ਮੈਂ ਕਿਹਾ ਵੀ ਨਹੀਂ ਇਸੇ ਤੇ ਮਿਲਾਉਣੀ ਆ, ਮੈਂ ਕਿਹਾ ਕੁਛ ਹੋ ਜੇ।
ਠੀਕ ਆ ਬਾਈ।
ਹਾਂ, ਇਹ ਆਂਦੇ ਫਿਰ ਚੱਲ ਭਾਈ ਲੈ ਆਈ, ਛੱਡ ਦਾਂਗੇ ਫਿਰ, ਹੋਰ ਕੀ ਹੈ।
ਹਾਂ
ਹਾਂ, ਇਹੀ ਗੱਭਣ ਆ ਪਹਿਲੀ ਘੋੜੀ ਉਹ ਤੋਂ।
ਇਹ ਇਹ ਪਾਪਾ ਜੀ ਗੱਭਣ ਵੀ ਪਹਿਲੀ ਵਾਰੀ?
ਹਾਂ, ਪਹਿਲੀ ਵੀ, ਹਾਂ, ਉਹ ਤੋਂ ਗੱਭਣ।
ਹਾਈਟ ਕਿੰਨੀ ਆ ਬਾਈ ਇਹਦੀ?
ਹਾਈਟ ਇਹਦੀ ਬਾਈ ਸਹੀ ਹੋਊਗੀ ਤਰੇਹਠ ਸਾਢੇ ਤਰੇਹਠ ਇੰਚ ਫੱਟੀ ਵਾਲੀ, ਆਖਣ ਨੂੰ ਤਾਂ ਭਲਾ ਪੈਂਹਠ ਕਹਿ ਦਈਏ, ਪਰ ਤਰੇਹਠ ਸਾਢੇ ਤਰੇਹਠ ਆ ਜਿਹੜੀ ਸਹੀ।
ਨਹੀਂ ਬਾਈ, ਜਿਹੜੀ ਸਹੀ ਹੈਗੀ ਆ, ਜਿੰਨੀ ਲੱਗਦੀ ਆ ਤਰੇਹਠ ਇੰਚ ਹਾਈਟ ਆ।
ਸਹੀ ਲੱਗਦੀ ਹੈ ਜਿੰਨੀ। ਹਾਂ, ਚਾਰ ਦੰਦ ਆ ਇਹ, ਅਰਜਨ ਰੌਲੀ ਵਾਲੀ ਦੀ ਡਾਇਰੈਕਟ ਜਮਾ।
ਜਮਾ ਅਰਜਨ ਰੌਲੀ ਵਾਲੇ ਦੀ ਡਾਇਰੈਕਟ ਬੱਚੀ ਆ, ਚਾਰ ਦੰਦ ਆ ਤੇ ਹੁਣ ਗ- ਮਤਲਬ ਗੱਭਣ ਚੈੱਕ ਪਾਸ ਹੋ ਗਈ ਨਾ?
ਹਾਂ, ਪੰਜਾਂ ਮਹੀਨੇ ਦੀ ਗੱਭਣ ਬਾਈ। ਹਾਂ,
ਪੰਜ ਮਹੀਨੇ ਦੀ ਗੱਭਣ ਆ। ਤੇ ਇਹ ਘਰੀ ਰੱਖੀ ਆ?
ਹਾਂ, ਇਹ ਘਰੇ ਰੱਖੀ ਵੀ ਹੈ ਬਾਈ।
ਠੀਕ ਆ ਬਾਈ।
ਹਾਂ।
ਇਹ ਘਰੀ ਰੱਖੀ ਹੋਈ ਆ। ਬਾਕੀ ਦੋਸਤੋ ਇਹ ਤੁਹਾਨੂੰ ਮੈਂ ਬਾਈ ਦੇ ਜਾਨਵਰ ਦਿਖਾਤੇ, ਜਿਹੜੇ ਸੇਲ ਵਾਲੇ ਉਹ ਵੀ ਦਿਖਾਤੇ, ਦੂਜੇ ਵੀ ਦਿਖਾਤੇ। ਤੇ ਜੇ ਕੋਈ ਭਰਾ ਸੇਲ ਵਾਲਿਆਂ ਚੋਂ ਕੋਈ ਜਾਨਵਰ ਲੈਣਾ ਚਾਹੁੰਦਾ ਤਾਂ ਉਹ ਵੀ ਬਾਈ ਨੂੰ ਘੰਟੀ ਮਾਰ ਲੇ।
ਹਾਂ, ਕੋਈ ਦਿੱਕਤ।
ਜੇ ਕੋਈ ਘੋੜੇ ਦੀ ਸਰਵਿਸ ਲੈਣਾ ਚਾਹੁੰਦਾ ਤਾਂ ਉਹ ਵੀ ਬਾਈ ਮਲਕੀਤ ਨੂੰ ਬੇਝਿਜਕ ਘੰਟੀ ਮਾਰ ਲੇ। ਬਾਕੀ ਦੋਸਤੋ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਅੱਗੇ ਵੀ ਆਪਣੇ ਭਰਾਵਾਂ 'ਚ ਸ਼ੇਅਰ ਮਾਰ ਦਿਓ।
ਦੱਸਿਓ ਜੀ,
ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਮਲਕੀਤ ਬਾਈ ਤੁਹਾਡਾ ਵੀ ਧੰਨਵਾਦ, ਕਰਮਜੀਤ ਬਾਈ ਤੁਹਾਡਾ ਵੀ ਬਹੁਤ ਬਹੁਤ ਹਾਂਜੀ
ਤੁਹਾਡਾ ਵੀ ਜੀ, ਪਹਿਲਾਂ ਤੁਹਾਡਾ ਜੀ ਜ਼ਰੂਰੀ। ਹਾਂਜੀ।